ਸੋਲਾਂ ਤੋਂ ਬਾਹਰ ਹੋਊਗਾ, ਆਪਾਂ ਪੰਦਰਾਂ ਕਹਿ ਕੇ ਦੇਵਾਂ, ਚਾਹੇ ਚਾਰ ਡੰਗ ਚੋਲੇ।
ਅੱਛਾ, ਚਾਰ ਡੰਗ ਚੋਲੇ ਭਲਾ
ਹਾਂ, ਚਾਹੇ ਵਾਲਾ ਊਂ ਮੰਗਾ ਲੇ, ਜੇ ਪੰਦਰਾਂ ਨਾ ਹੋਇਆ ਆਪਣੀ ਵਾਪਸ ਚੜਾ ਦੇ ਤਾਂ ਵੀ ਕੋਈ ਚੱਕਰ ਨਹੀਂ, ਚੜਾ ਦੇ, ਕੋਈ ਚੱਕਰ ਨਹੀਂ, ਕਰਾ ਨਾ ਕਿਰਾਇਆ ਵਾਪਸ ਦੇਵਾਂਗੇ ਵਾਲੇ ਦਾ।
ਵਾਪਸ ਜਿਹੜਾ ਹੋਊ ਅਗਲਾ, ਕੋਈ ਚੱਕਰ ਨਹੀਂ।
ਉਹ ਜੇ ਕਿਹਾ ਕੋਈ ਦੁੱਧ ਨਹੀਂ ਘੱਟ ਕਿਸੇ ਥਾਂ 'ਚ ਵੀ ਜਮਾਂ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਨਾ ਦੋ ਗਾਵਾਂ ਦਿਖਾਉਣੀਆਂ ਸੂਈਆਂ ਸਵਾਈਆਂ। ਇੱਕ ਤਾਂ ਹੈਗੀ ਹੈ ਕਾਲੀ ਡੱਬੀ, ਇਹ ਵੀ ਤਾਜੀ ਸੂਈ ਹੋਈ ਹੈ, ਤੇ ਇੱਕ ਹੈਗੀ ਹੈਗੀ ਜਰਸੀ ਦੇ ਵਿੱਚ ਪੈਂਦੀ ਹੈ ਕ੍ਰਾਸ 'ਚ। ਇਹਨੂੰ ਹੋ ਗਏ ਅੱਠ ਦਸ ਦਿਨ ਸੂਈ ਨੂੰ, ਤੇ ਦੁੱਧ ਵੀ ਇਹਦੇ ਥੱਲੇ ਚੰਗਾ ਤਿਆਰ ਆ ਬਾਈ ਦੇ ਕਹਿਣ ਦੇ ਮੁਤਾਬਕ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਕੀ ਦੋਨਾਂ ਜਾਨਵਰਾਂ ਦੀ ਡਿਟੇਲ ਦਿੰਦਾ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸਿਓ।
ਨਾਮ ਗੁਰਚੇਤਨ ਸਿੰਘ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆਂ ਵਾਲੀ ਜੀ।
ਠੀਕ ਆ, ਮੌੜ ਤੋਂ ਕਿੰਨੇ ਕਿਲੋਮੀਟਰ ਰਹਿ ਗਿਆ ਬਾਈ?
ਮੋੜ ਤੋਂ ਵੀਹ ਹੈ ਜੀ,
ਠੀਕ ਹੈ, ਤੇ ਇਧਰੋਂ ਰਾਮਪੁਰਾ।
ਰਾਮਪੁਰੇ ਤੋਂ ਪੰਦਰਾਂ ਗਾ, ਤਪੇ ਤੋਂ ਬਾਰਾਂ ਗਾ ਜੀ।
ਠੀਕ ਆ ਬਾਈ, ਜਿਵੇਂ ਆਪਾਂ ਗੱਲ ਕਰੀਏ ਬਈ ਅੱਜ ਆਪਾਂ ਦੋ ਜਾਨਵਰਾਂ ਦੀ ਡਿਟੇਲ ਦੇਣੀ ਹੈ, ਜਿਵੇਂ ਆਹ ਕਾਲੀ ਡੱਬੀ ਗਾਂ ਦੀ ਡਿਟੇਲ ਦੇਂਗਾ?
ਹਾਂਜੀ ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ, ਪਰਸੋਂ ਦੀ ਸੂਈ ਹੈ।
ਅੱਛਾ ਠੀਕ ਹੈ, ਤੇ ਮਗਰ ਵੱਛੀ ਹੈ, ਠੀਕ, ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਆ।
ਹਾਂਜੀ, ਮਗਰ ਵੱਛੀ ਹੈ। ਹਾਂ, ਬਾਰਾਂ ਦਾ ਤੇਰਾਂ ਦੇ ਵਿੱਚ ਵਿੱਚ ਬੋਲੀ ਹੋਊ ਹੁਣ। ਹਾਂਜੀ, ਸੂਆ ਦੂਜਾ ਹੈਗਾ ਜੀ।
ਠੀਕ ਹੈ, ਤੇ ਸੂਆ ਕਿੰਨਵਾਂ ਬਾਈ ਇਹ? ਦੂਜਾ ਸੂਆ।
ਹਾਂਜੀ
ਠੀਕ ਆ, ਤੇ ਦੁੱਧ ਬਾਰਾਂ ਤੇਰਾਂ ਕਿਲੋ ਜਮਾ ਦੋ ਡੰਗ ਚਵਾਈ ਕਰਕੇ ਲੈ ਜੇ ਅਗਲਾ।
ਹਾਂਜੀ ਹਾਂ ਜੀ, ਉਹ ਇਸ ਟਾਈਮ ਹੈਗਾ ਜਮਾ ਜੀ, ਜਮਾ ਜੀ।
ਠੀਕ ਆ, ਤੋਰੀ ਗੁਰਚੇਤਨ, ਫਿਰ ਆਪਾਂ ਇਹਦਾ ਰੇਟ ਪਤਾ ਕਰਾਂਗੇ। ਬਾਕੀ ਤੁਸੀਂ ਚੈੱਕ ਕਰ ਲਓ ਮਿੱਤਰੋ, ਹਨਾ, ਰੰਗ ਬਾਜ ਇਹਦਾ ਤੇ ਥਣਾਂ ਦੀ ਵੀ ਬਹੁਤ ਸਾਫ਼ ਆ, ਲੇਵੇ ਤੋਂ ਸਾਫ਼ ਸੁਥਰੀ ਆ। ਤੇ ਇੱਕ ਵਾਰੀ ਇਧਰੋਂ ਦਿਖਾ ਦਈਏ ਆਪਾਂ, ਥੋੜੀ ਜਿਹੀ ਤੁਹਾਨੂੰ ਪਤਾ ਆਹ ਬਚੀ ਜੀ ਹੈਗੀ, ਇਹਦੀ ਤੁਸੀਂ ਪਰਵਾਹ ਨਾ ਕਰਿਓ। ਤੇ ਆਜੋ ਕਰਾਂ, ਇਹ ਇਹ ਫੇਸ ਦੀ ਕੁਆਲਿਟੀ ਤੁਸੀਂ ਦੇਖ ਲਓ, ਇੱਧਰ ਤੋਰ ਦੇ ਬਈ। ਇਹ ਆ ਆ ਦੇਖ ਲਓ, ਥਣ ਲੇਵੇ ਤੋਂ ਚੈੱਕ ਕਰ ਲਓ ਜਮਾ। ਇਹ ਮਾੜੇ ਨੇੜੇ ਥਣ ਜੋੜਦੇ ਆ ਕਿ ਨਹੀਂ ਬਈ?
ਹਾਂ, ਥਣ ਉਹ ਨੇੜੇ ਆ ਜੀ, ਇੱਕੋ ਜਿਹਾ, ਕੋਈ ਦੁੱਧ ਨਹੀਂ ਘੱਟ ਕਿਸੇ ਥਣ 'ਚ ਵੀ ਜਮਾ ਵੀ।
ਹਾਂ ਠੀਕ ਹੈ, ਠੀਕ ਹੈ, ਜਮਾ ਥਣਾ ਥੁਣਾ ਦੀ ਜਾਂ ਦੁੱਧ ਦੀ ਜਮਾ ਗਾਰੰਟੀ ਰਹੂ ਬਈ।
ਹਾਂਜੀ, ਜਮਾ ਗਾਰੰਟੀ ਹੋਊਗੀ ਜੀ, ਕਿਸੇ ਥਾਂ 'ਚ ਇੱਕ ਧਾਰ ਵੀ ਘੱਟ ਹੋਵੇ।
ਠੀਕ ਹੈ, ਇੱਧਰ ਇੱਧਰ ਬਾਹਰ ਤੋਰੀ ਬਈ ਇੱਕ ਵਾਰੀ ਹੋਰ ਲੰਮੀ ਤੋਰ ਕੇ ਦਿਖਾ ਦਈਏ, ਸਾਡੇ ਕੋਲ ਥਾਂ ਥੋੜਾ ਜਿਹਾ ਘੱਟ ਆ ਮਿੱਤਰੋ। ਤੇ ਇਹ ਆਹ ਦੇਖ ਲਓ, ਹਰੇਕ ਪੱਖ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆਪਾਂ ਇੱਕ ਵਾਰੀ। ਇਹ ਲੈ ਜਾ, ਲੈ ਜਾ, ਇੱਧਰਲੀ ਸਾਈਡ ਤੋਂ ਲੈ ਜਾ, ਲੈ ਜਾ, ਲੈ ਜਾ, ਲੈ ਜਾ। ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਤਿਆਰ ਹੈਗਾ ਹਨਾ। ਇਹ ਜਿਵੇਂ ਦੋ ਤਿੰਨ ਦਿਨ ਹੋ ਗਏ ਸੂਈ ਨੂੰ, ਲੈ ਜਾ ਬਈ। ਇਹ ਇੱਧਰ ਬੰਨ੍ਹ ਦੇ ਕੋਈ ਗੱਲ। ਤੇ ਆਹ ਆ ਗਈ ਇਹਦੀ ਵੱਛੀ, ਨਾੜੂਆ ਵੀ ਨਾਲ ਆ ਇਹਦੇ। ਇਹ ਥਾਂ ਦੇਖ ਲਓ ਤੁਸੀਂ, ਸਾਡੇ ਕੋਲ ਇੰਨਾ ਕੀ ਆ ਬਸ ਇੱਥੇ ਜੇ। ਤੇ ਆਜੋ ਰੇਟ ਪਤਾ ਕਰੀਏ, ਬਾਕੀ ਊਂ ਲੇਵੇ ਤੋਂ ਸਾਫ ਆ ਹਨਾ। ਇਧਰੋਂ ਧੁੱਪ ਜੀ ਪੈਂਦੀ ਆ। ਅੱਛਾ ਗੁਰਜੀਤ, ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੀ ਸਤਾਰਾਂ ਅਠਾਰਾਂ ਪਾ ਦੂਗੀ, ਕਹਿਣ ਨੂੰ ਤਾਂ ਇਹ ਵੀਹ ਗਜ ਗਾਹਾਂ ਵਾਲੇ ਦੀ ਸੇਵਾ ਗਈ।
ਹੁਣ ਥੋੜੀ ਜਿਹੀ ਗਰਮੀ ਹੋ ਗਈ, ਵੀਹ ਵੀ ਪਾ ਦੀ ਸਿਆਲ ਸੂਲ ਹੁੰਦਾ ਹਨਾ।
ਹਾਂ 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 ਹਾਂ, ਸਿਆਲ 'ਚ ਵੱਧ ਪਾ ਜਾਂਦੀ, ਹੁਣ ਗਰਮੀ ਦਾ ਕਰਕੇ ਫਰਕ ਪਊਗਾ।
ਠੀਕ ਹੈ, ਪੰਦਰਾਂ ਤੋਂ ਸਤਾਰਾਂ ਕਿਲੋ।
ਹਾਂ ਹਾਂ, ਰੇਟ ਕਿੰਨਾ ਮਰਜ਼ੀ ਕਰਵਾਈਓ, ਮੁੱਲ ਤਾਂ ਭਾਵੇਂ ਸੱਤਰ ਕਰਵਾ ਲਓ, ਪੈਂਹਠ ਕਰਵਾ ਲਓ, ਤਰੇਹਠ ਹਜ਼ਾਰ ਦੀ ਹਾਂ ਨਾ ਜੀ,
ਤੇ ਰੇਟ ਕੀ ਰਹੂ ਇਹਦਾ? ਜਮਾ ਟਾਟਾ ਬਾਟਾ ਹੀ ਕਰਦੇ ਗੁਰਜੀਤ ਨੇ ਜਮਾ।
ਬਾਹਠ ਦੀ ਦੇ ਦਿਆਂਗੇ ਜੀ।
ਤੇ ਇੱਕ ਤੇਰੇ ਕੋਲ ਗੱਡੀ ਵੀ ਹੈਗੀ ਹੈ ਹਨਾ?
ਹਾਂ, ਗੱਡੀ ਵੀ ਹੈਗੀ ਹੈ।
ਤੇ ਕੋਈ ਕਿਰਾਏ ਖਰਾਏ ਦਾ ਕੋਈ ਕਿਵੇਂ ਕਰੇਗਾ?
ਨਹੀਂ, ਇਹਦਾ ਵਿੱਚ ਆਪਾਂ ਕੋਈ ਨਹੀਂ ਹੋ ਕਰਿਆ ਜੀ।
ਅੱਛਾ, ਠੀਕ ਹੈ।
ਹਾਂ,
ਤੇ ਜੈਸ ਨੂੰ ਕਿੰਨੇ ਦੀ ਹੋ ਜੂ ਜਮਾ?
ਬਾਹਰ ਦੀ ਦੇ ਦਿਆਂਗੇ ਜੀ।
ਬਾਹਠ ਦੀ?
ਹਾਂਜੀ।
ਠੀਕ ਹੈ, ਸੱਠ ਸੁੱਠ ਦੀ?
ਨਹੀਂ ਜੀ।
ਅੱਛਾ, ਠੀਕ ਆ।
ਹਾਂਜੀ,
ਲੈ ਵੀ ਮਿੱਤਰੋ, ਇਹਦਾ ਰੇਟ ਹੈਗਾ ਬਾਹਠ ਹਜ਼ਾਰ ਰੁਪਈਆ ਤੇ ਬਾਕੀ ਮਾਨਤਾਨ ਤਾਂ ਕਰੇਂਗੇ ਹੀ, ਖੁੱਲਾ ਕਰਦੀ।
ਚਲ ਮਾਨ ਤਾਂ ਕੋਈ ਕਰਦਾ ਦੂਰ ਬਾਟਾ ਦਾ, ਐਂ ਤਾਂ ਕਰਨਾ ਹੀ ਪੈਂਦਾ ਜੀ ਮਾਨ ਤਾਨ ਦਾ।
ਠੀਕ ਆ। ਤੇ ਦੂਜੀ ਦੀ ਡਿਟੇਲ ਕੀ ਆ ਬਈ ਜਿਹੜੀ ਉਹ ਖੜੀ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ, ਸੂਈ ਨੂੰ ਹੋ ਗਏ ਨੂੰ ਦਸ ਗਿਆਰਾਂ ਦਿਨ ਜੀ।
ਅੱਛਾ, ਦਸ ਤੋਂ ਗਿਆਰਾਂ ਦਿਨ।
ਹਾਂਜੀ, ਮਗਰ ਬੱਚਾ ਹੈਗਾ, ਦੁੱਧ ਸੋਲਾਂ ਵੀ ਸੋਲਾਂ ਤੇ ਸਤਾਰਾਂ ਦੇ ਵਿੱਚੋਂ ਆਪਾਂ ਪੰਦਰਾਂ ਕਹਿ ਕੇ ਦੇਵਾਂਗੇ।
ਠੀਕ ਹੈ, ਮਗਰ ਬੱਚਾ। ਅੱਛਾ, ਪੰਦਰਾਂ ਕਹਿ ਕੇ ਦੇਵੇਂਗਾ।
ਹਾਂ, ਦੁੱਧ ਸੋਲਾਂ ਤੋਂ ਬਾਹਰ ਹੋਊਗਾ, ਆਪਾਂ ਪੰਦਰਾਂ ਕਹਿ ਕੇ ਦੇਵਾਂਗੇ, ਚਾਹੇ ਚਾਰ ਡੰਗ ਚੋਲੇ।
ਠੀਕ ਆ। ਅੱਛਾ, ਚਾਰ ਡੰਗ ਚੋਲੇ ਭਲਾ
ਹਾਂ, ਚਾਹੇ ਵਾਲਾ ਊਂ ਮੰਗਾ ਲੇ, ਜੇ ਪੰਦਰਾਂ ਨਾ ਹੋਇਆ ਆਪਣੀ ਵਾਪਸ ਚੜਾ ਦੇ ਤਾਂ ਵੀ ਕੋਈ ਚੱਕਰ ਨਹੀਂ, ਚੜਾ ਦੇ, ਕੋਈ ਚੱਕਰ ਨਹੀਂ, ਕਰਾ ਨਾ ਕਿਰਾਇਆ ਵਾਪਸ ਦੇਵਾਂਗੇ ਵਾਲੇ ਦਾ।
ਵਾਪਸ ਜਿਹੜਾ ਹੋਊ ਅਗਲਾ, ਕੋਈ ਚੱਕਰ ਨਹੀਂ। ਠੀਕ ਆ, ਪੈਸੇ ਵੀ ਵਾਪਸ ਦੇਗਾ, ਕੱਲਾ ਕਿਰਾਇਆ ਨਹੀਂ, ਪੈਸੇ ਵੀ ਵਾਪਸ ਕਰਾਂਗੇ।
ਹਾਂਜੀ, ਪੈਸੇ ਵੀ ਵਾਪਸ। ਹਾਂ, ਉਹ ਤਾਂ ਦੇਣੇ ਦੇਣੇ।
ਤੋਰ ਦੇ ਫਿਰ ਕਿਰਾਏ ਨੂੰ ਵੀ। ਤੇ ਇਹਦਾ ਸੂਆ ਕਿੰਨਾ ਬਾਈ ਗੁਰਚੇਤਨ?
ਦੂਜਾ ਹੈਗਾ ਜੀ, ਦੂਜਾ ਹੈਗਾ ਜੀ।
ਹੈ ਦੂਜਾ।
ਹਾਂਜੀ,
ਤੇ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ ਬਾਈ ਦੇ ਕਹਿਣ ਦੇ ਮੁਤਾਬਕ, ਬਾਕੀ ਪੰਦਰਾਂ ਕਹਿ ਕੇ ਬਾਈ ਕਹਿੰਦਾ ਦੇਵਾਂਗੇ। ਲੇਵਾ ਇਹਦਾ ਦੇਖ ਲਓ ਤੁਸੀਂ ਹਨਾ, ਇਹਦਾ ਦੁੱਧ ਤਿਆਰ ਹੈ, ਇਹਦਾ ਲੇਵਾ ਵੀ ਵਧੀਆ ਤਿਆਰ ਹੋਇਆ ਖੜਾ ਗਾ। ਇਹ ਲੈ ਜਾ ਇੱਧਰ ਨੂੰ ਲੈ ਜਾ, ਗੇੜਾ ਹੀ ਕਢਾ ਦੇ ਬਸ। ਹਾਂ ਇਹਦੀ ਇਹ ਆਹ ਦੇਖੋ ਹਨਾ, ਪੰਦਰਾਂ ਕਿਲੋ ਦੁੱਧ ਤਿਆਰ ਆ ਜਮਾ।
ਠੰਡੀ ਠੁੰਡੀ ਇਹ ਵੀ ਵਧੀਆ, ਕੋਈ ਚੱਕਰ ਨਹੀਂ।
ਅੱਛਾ, ਠੀਕ ਆ, ਇਹ ਲੈ।
ਹਾਂਜੀ,
ਤੇ ਗੁਰਚੇਤਨ ਫਿਰ ਜਿਵੇਂ ਆਪਾਂ ਗੱਲ ਕਰੀਏ ਇਹਦੇ ਰੇਟ ਦੀ, ਇਹਦਾ ਰੇਟ ਕਿੰਨਾ ਹੋ ਜਾਊਗਾ?
ਰੇਟ ਇਹਦਾ ਲੈਣ ਦੇਣ ਚਾਹੇ ਪਚਵੰਜਾ ਕਰਾ ਲਓ ਜਾਂ ਛਪੰਜਾ ਕਰਾ ਲਓ ਜੀ, ਬਵੰਜਾ ਹਜ਼ਾਰ ਦੀ ਹਾਂ ਨਾ ਜੀ।
ਬਵੰਜਾ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂਜੀ, ਪਰ ਮਾਨਤਾ ਨਹੀਂ ਹੋ ਬਸ ਮਾੜਾ ਮੋਟਾ ਕੋਈ ਇਹਦੇ ਚ।
ਠੀਕ ਆ, ਬਵੰਜਾ ਹਜ਼ਾਰ ਰੁਪਏ ਦੀ ਜੈਸ ਨੂੰ।
ਹਾਂਜੀ ਹਾਂਜੀ, ਦੁੱਧ ਜੀ ਪੰਦਰਾਂ ਮਿਣ ਕੇ ਦੇਊਂਗਾ।
ਤੇ ਦੁੱਧ? ਅੱਛਾ, ਤੇ ਜੇ ਹਾਂ
ਹਾਂ, ਦੁੱਧ ਸਤਾਰਾਂ ਹੀ ਹੋਊਗਾ, ਆਪਣੇ ਘਰੋਂ ਪੰਦਰਾਂ ਮਿਣ ਕੇ ਲੈ ਜੀ।
ਪੰਦਰਾਂ ਮਿੰਟ ਕੇ ਲੈ ਤੇ ਨਹੀਂ ਵਾਪਸ ਚੜਾ ਦੇ।
ਹਾਂ, ਵਾਪਸ ਚੜਾ ਦੇ, ਕੋਈ ਚੱਕਰ ਨਾ ਦੇ, ਰੁਪਈਏ ਵਾਪਸ ਲੈ ਜੀ, ਵਾਪਸ ਲੈ ਕਿਰਾਇਆ ਵਾ।
ਠੀਕ ਹੈ, ਰੁਪਈਏ ਵਾਪਸ ਲੈ ਜੇ, ਕਿਰਾਇਆ ਵਾਪਸ, ਸਾਰਾ ਕੁਝ ਵਾਪਸ।
ਹਾਂਜੀ,
ਠੀਕ ਆ। ਤੇ ਉਹ ਇਹ ਆਪਾਂ ਇਹਦੀ ਫੇਸ ਦੀ ਕੁਆਲਿਟੀ ਜੀ ਦਿਖਾ ਦਈਏ। ਆਹ ਦੇਖ ਲਓ ਤੁਸੀਂ, ਇਹ ਕ੍ਰਾਸ ਕ੍ਰਾਸ ਜੀ ਚ ਮੈਂ ਪਹਿਲਾਂ ਹੀ ਕਹਤਾ ਸੀ ਜਰਸੀ ਕ੍ਰਾਸ ਜੀ ਚ ਕਾਲੇ ਰੰਗ ਦੀ ਹਨਾ, ਬੰਨਦੇ ਗੁਰਜੀਤ।
ਜਰਸੀਆਂ ਚ ਪੈਂਦੀ ਹੈ ਜੀ, ਜਰਸੀ ਕਰੋਸ ਚ ਪੈਂਦੀ ਹੈ। ਹਾਂ,
ਤੇ ਇਹਦੇ ਮਗਰ ਬੱਚਾ।
ਇਹਦੇ ਮਗਰ ਬੱਚਾ ਹੈਗਾ ਜੀ।
ਠੀਕ ਆ, ਆਹ ਦੇ ਛਾਲਾਂ ਮਾਰਦੀ ਆ ਓਏ। ਠੀਕ ਆ ਗੁਰਜੀਤ, ਨੰਬਰ ਕਿੰਨਾ ਬਾਈ ਤੇਰਾ?
ਨੰਬਰ ਚੁਰਾਨਵੇਂ ਸੱਤ ਇਕਿਆਸੀ ਸੱਠ ਚਾਰ ਬਿਆਸੀ।
ਠੀਕ ਆ, ਗੱਡੀ ਤੇਰੇ ਕੋਲ ਹੈਗੀ ਆ, ਗੇੜਾ ਗੂੜਾ ਵੀ ਲਾ ਦੇਂਗਾ ਹਨਾ?
ਹਾਂਜੀ, ਹਾਂ, ਉਹ ਵੀ ਲਾ ਦਿਆਂ, ਕੋਈ ਚੱਕਰ ਨਹੀਂ ਜੀ।
ਠੀਕ ਹੈ। ਲੈ ਵੀ ਮਿੱਤਰੋ, ਜੇ ਕਿਸੇ ਨੂੰ ਦੋਨੇ ਗਾਵਾਂ ਪਸੰਦ ਆਉਂਦੀਆਂ ਹਨਾ, ਤੇ ਚਵਾਈ ਆਪਦੀ ਦੋ ਡੰਗ ਦੀ ਇੱਥੇ ਕਰਕੇ ਲੈ ਕੇ ਜਾਇਓ, ਤਸੱਲੀ ਤੁਸੀਂ ਆਪਦੀ ਫੁੱਲ ਕਰਨੀ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਰੇਟ ਕਿਵੇਂ ਲੱਗੇ ਬਾਈ ਦੇ ਉਹ ਵੀ ਕਮੈਂਟ ਕਰਕੇ ਦੱਸ ਦਿਓ। ਧੰਨਵਾਦ ਸਾਰੇ ਵੀਰਾਂ ਦਾ ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ।